ਇੱਧਰ ਕੀ ਹੋਈ ਜਾਂਦਾ ਯਾਰ? ਕੀ ਹੋ ਗਿਆ ਬਾਈ, ਇੱਥੇ ਆ ਕੇ ਭੱਜੇ ਹੋਣੇ ਹੋਗੇ?
ਬਾਈ, ਇੱਥੇ ਆਫਰ ਲਾ ਰੱਖੀ ਹੈ ਗਿਫਟਾਂ ਦੀ, ਨਵੇਂ ਫੋਨ ਦੇ ਨਾਲ ਗਿਫਟ ਦੇ ਰਹੇ ਆ ਇਹ।
ਇੱਥੇ ਤਾਂ ਹੀ ਇੰਨੀ ਭੀੜ ਹੋਈ ਪਈ ਹੈ।
ਹਾਂਜੀ ਬਾਈ, ਅਸੀਂ ਵੀ ਫੋਨ ਲੈਣ ਆਏ ਨਾ।
ਅੰਦਰ ਜਾਣ ਦਿੰਦੇ ਆ
ਹਾਂਜੀ ਹਾਂਜੀ, ਜਾਣ ਦਿੰਦੇ ਜੀ, ਜਾਓ।
ਬਾਹਰ ਨੂੰ ਬਾਈ, ਬਾਹਰ ਨੂੰ, ਬਾਹਰ ਨੂੰ।
ਨਵੇਂ ਫੋਨ ਨਾਲ? ਅੱਛਾ ਯਾਰ, ਨਵੇਂ ਫੋਨਾਂ ਤੇ ਗਿਫਟ ਆ ਇਹਨਾਂ ਦਾ।
ਨਵੇਂ ਫੋਨਾਂ ਨਾਲ ਗਿਫਟ ਦੇ ਰਹੇ ਬਾਈ ਇਹ।
ਕੀ ਹਾਲ ਆ ਬਾਈ ਜੀ?
ਵਧੀਆ ਜੀ ਵਧੀਆ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ। ਬਾਵਾ ਭੱਜੇ ਆਉਂਦੇ ਮੁੰਡੇ ਅੰਦਰ, ਕਹਿੰਦੇ ਕਹਿੰਦੇ ਗਿਫਟ ਦੇਈ ਜਾਂਦੇ ਤੁਸੀਂ ਇੱਥੇ ਜੀ।
ਹਾਂਜੀ ਹਾਂਜੀ, ਆਪਾਂ ਨਵੀਂ ਹੀ ਅ, ਦੁਕਾਨ ਖੋਲ੍ਹੀ ਹੈ ਜੀ।
ਹਾਂਜੀ।
ਉੱਧਰ ਵੀ ਸੀ ਆਪਣੀ, ਹੁਣ ਇੱਧਰ ਨਵੀਂ ਬ੍ਰਾਂਚ ਖੋਲ੍ਹੀ ਹੈ ਜੀ।
ਹੂੰ।
ਅਤੇ ਕੋਈ ਵੀ ਤੁਹਾਨੂੰ ਸਮਾਰਟਫੋਨ ਲੈਣ 'ਤੇ, ਤੁਸੀਂ ਕੋਈ ਵੀ ਸਮਾਰਟਫੋਨ ਲੈਂਦੇ ਹੋ, ਉਹਦੇ ਨਾਲ ਆਪਾਂ ਗਿਫਟ ਲਾਏ ਹੋਏ ਆ ਜੀ।
ਅੱਛਾ, ਨਵਾਂ ਫੋਨ ਜਿਹੜਾ ਵੀ ਲੈਣੇ ਇਹਨਾਂ ਚੋਂ?
ਕੋਈ ਵੀ ਲੈ ਲਓ ਤੁਸੀਂ, ਜਿਹੜਾ ਮਰਜ਼ੀ ਫੋਨ ਲੈ ਲਓ, ਸੈਮਸੰਗ ਲੈ ਲਓ, ਓਪੋ ਲੈ ਲਓ, ਵੀਵੋ ਲੈ ਲਓ, ਅਤੇ ਸਾਰੇ ਫੋਨਾਂ ਨਾਲ ਆਪਾਂ ਗਿਫਟ ਆਫਰ ਲਾਈ ਹੋਈ ਹੈ।
ਅੱਛਾ,
ਠੀਕ ਹੈ ਨਾ?
ਗਿਫਟ ਕਿਹੜਾ ਦੇਵੋਗੇ ਜੀ?
ਆ ਦਿਓ। ਅੱਛਾ, ਇੱਕ ਤਾਂ ਪਾਣੀ ਵਾਲੀ ਕੈਟਲ ਆਈ, ਵੈਕਿਊਮ ਬੋਟਲ।
ਆਹ ਵਾਲੀ?
ਹਾਂਜੀ ਹਾਂਜੀ।
ਅੱਛਾ।
ਇੱਕ ਆਹ ਬੋਟਲ ਹੈ ਜਿਹੜੀ ਨਾਲ ਦੇ ਰਹੇ ਹਾਂ, ਵੈਕਿਊਮ ਬੋਟਲ ਆ ਗਈ ਨਾਲ, ਠੀਕ ਹੈ।
ਹੂੰ।
ਇੱਕ ਆ ਸਪੀਕਰ ਹੈ ਦੋਨੋਂ ਫੋਨਾਂ। ਬਾਕੀ ਉਸ ਤੋਂ ਇਲਾਵਾ ਫੋਨ ਨਾਲ ਸਕਰੀਨ ਗਾਰਡ ਹੈ, ਕਵਰ ਹੈ, ਉਹ ਨਾਲ ਹੀ ਲਾ ਕੇ ਦੇਵਾਂਗੇ, ਉਹਦੇ ਕੋਈ ਐਕਸਟਰਾ ਪੈਸੇ ਨਹੀਂ, ਫ੍ਰੀ ਕੋਸਟ ਹੈ।
ਅੱਛਾ। ਹੂੰ। ਅੱਛਾ, ਵੀ ਆਹ ਮੰਨ ਲਓ ਮੈਂ ਫੋਨ ਲੈ ਕੇ ਆਉਣਾ ਇੱਕ, ਤਾਂ ਤੁਸੀਂ ਆਹ ਦੋ ਚੀਜ਼ਾਂ ਫ੍ਰੀ ਦੇਣੀਆਂ ਹਨਾ?
ਹਾਂਜੀ ਹਾਂਜੀ। ਹਾਂ ਹਾਂ ਹਾਂ।
ਇੱਕ ਆਹ ਪਾਣੀ ਵਾਲੀ ਬੋਟਲ ਹੋ ਗਈ ਤੇ ਆਹ ਸਪੀਕਰ ਇੱਕ।
ਇੱਕ ਆ ਸਪੀਕਰ ਹੋ ਗਿਆ ਜੀ।
ਫਿਰ ਫੋਨ ਤੁਸੀਂ ਰੇਟ ਵੱਧ ਲਓਗੇ ਇਹਦਾ?
ਨਹੀਂ ਨਹੀਂ ਨਹੀਂ, ਉਹੀ ਰੇਟ ਜਿਹੜਾ ਕੰਪਨੀ ਪਰ ਸੇਮ ਰੇਟ ਹੀ ਪਊਗਾ। ਉਸ ਤੋਂ ਇਲਾਵਾ ਸਕਰੀਨ ਗਾਰਡ ਕਵਰ ਵੀ ਨਾਲ ਹੈ, ਤੁਹਾਨੂੰ ਲੈਸ ਕਰਕੇ ਡਿਸਕਾਊਂਟ ਕਰਕੇ ਰੇਟ ਲੱਗੂਗਾ।
ਉਹ ਲਾ ਕੇ ਦਓਗੇ ਉੱਥੇ? ਕਵਰ ਨਾਲ ਦਓਗੇ?
ਹਾਂਜੀ ਹਾਂਜੀ, ਉਹ ਨਾ ਕਵਰ ਵੀ ਨਾਲ ਦੇਵਾਂਗੇ, ਗਾਰਡ ਵੀ ਨਾਲ ਦੇਵਾਂਗੇ, ਆਹ ਪਾਣੀ ਵਾਲੀ ਬੋਟਲ ਵੀ ਇੱਕ ਨਾਲ ਹੈ, ਵੈਕਿਊਮ ਬੋਟਲ ਹੈ, ਇੱਕ ਸਪੀਕਰ ਹੈ, ਇਹ ਵੀ ਤੁਹਾਨੂੰ ਨਾਲ ਹੀ ਦੇਵਾਂਗੇ, ਇਹਦੇ ਕੋਈ ਐਕਸਟਰਾ ਚਾਰਜ ਨਹੀਂ ਵਿੱਚ, ਫ੍ਰੀ ਆਫ ਕੋਸਟ ਹੈ।
ਹੂੰ। ਬਈ ਇੰਨੀ ਇੰਨੀਆਂ ਚੀਜ਼ਾਂ ਦਾ ਕੋਈ ਦਿੰਦਾ ਨਹੀਂਗਾ ਰੇਟ, ਬਾਕੀ ਤੁਹਾਡਾ ਵੱਧ ਹੋਊ ਬਈ, ਮੰਨ ਚਾਹੇ ਨਾ ਮੰਨ।
ਬਸ ਨਹੀਂ ਨਹੀਂ, ਰੇਟ ਸਾ ਟਰਾਈ ਕਰਕੇ ਆਓ, ਸਾਡੇ ਸਾਰਿਆਂ ਨਾਲੋਂ ਡਿਸਕਾਊਂਟ ਰੇਟ ਹੈ ਜੀ।
ਤੇ ਇਹ ਸਾਰੇ ਲੈਣ ਵਾਲੇ ਆ ਜਿਹੜੇ ਇੱਥੇ ਬੈਠੇ ਆ?
ਹਾਂਜੀ ਹਾਂਜੀ, ਬਾਈ ਜੀ ਨੇ ਵੀ ਲੈਣਾ।
ਪੁੱਛ ਲੈ ਇਹਨਾਂ ਨੂੰ।
ਹਾਂਜੀ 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 ਹਾਂਜੀ
ਨਾ ਦਿਓ ਫਿਰ। ਬਾਈ ਜੀ, ਲੈਣਾ ਹੈ ਤੁਸੀਂ ਇੱਥੋਂ ਮੋਬਾਈਲ?
ਹਾਂਜੀ ਹਾਂਜੀ ਵੀਰੇ, ਅਸੀਂ ਲੈਣ ਆਏ ਹਾਂ, ਭਰਾ ਨਾਲ ਬਹੁਤ ਦੇਰ ਦੇ ਜੁੜੇ ਹੋਏ ਹਾਂ, ਲੇਕਿਨ ਇਹੋ ਜਿਹੀ ਸੇਲ ਭਰਾ ਨੇ ਹੁਣ ਲਾਈ ਸੀ ਦੁ- ਦੁਕਾਨ ਓਪਨਿੰਗ 'ਤੇ, ਅਤੇ ਉਹ ਕਰਕੇ ਅਸੀਂ ਮਟਰੋਲਾ ਤਾਂ ਭਰਾ ਨੂੰ ਪੁੱਛਣ ਆਏ ਸੀ ਵੀ ਗਿਫਟ ਕਰਕੇ ਫੋਨ ਨਾਲ ਮਿਲ ਜਾਣਗੇ, ਇਸ ਲਈ ਭਰਾ ਨਾਲ ਪੁਰਾਣੇ ਜੁੜੇ ਹੋਏ ਹਾਂ ਅਤੇ ਭਰਾ ਕੋਲ ਹੀ ਆਈਦਾ।
ਹੂੰ। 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 ਅੱਛਾ। ਹੂੰ। ਇਹ ਇਹ ਫੋਨ ਦਾ ਰੇਟ ਸਹੀ ਹੈ ਕਿ ਉਹ ਤਾਂ ਨਹੀਂ ਹੈ ਕੋਈ ਗਿਫਟ ਦੇ ਚੱਕਰ 'ਚ ਉਧਰੋਂ ਉਹਨੇ ਕੁ ਪੈਸੇ ਉਧਰ ਹੀ ਕੱਟ ਲੈਣੇ?
ਫੋਨ ਦਾ ਨਹੀਂ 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 ਵੀਰੇ, ਓਨਾ ਹੀ ਰੇਟ, ਨਹੀਂ ਨਹੀਂ ਨਹੀਂ, ਓਨਾ ਹੀ ਰੇਟ ਹੁੰਦਾ। ਅਸੀਂ ਇੱਕ ਦੋ ਵਾਰੀ ਲੈ ਚੁੱਕੇ ਹਾਂ ਗਿਫਟ ਇਹ, ਹੁਣ ਤੀਜਾ ਫੋਨ ਲੈਣਾ, ਅਤੇ ਜੇ ਰੇਟ ਵੱਧ ਹੁੰਦਾ ਫਿਰ ਬੰਦਾ ਆਉਂਦਾ ਹੀ ਨਹੀਂ, ਇਹ ਚੀਜ਼ ਹੈ ਨਾ।
ਅੱਛਾ। ਹੂੰ। ਅੱਛਾ। ਹਾਂ, ਸਹੀ ਹੈ। ਆਹ ਜਿਹੜੀ ਇੰਨੀ ਭੀੜ ਲੱਗੀ ਮੈਨੂੰ ਤਾਂ ਹੀ ਕਰਕੇ ਲੱਗੀ ਹੋਈ ਹੈ ਨਾ ਇੱਧਰ।
ਹਾਂ ਬਸ ਬਸ, ਜੇ ਰੇਟ ਹੀ ਵੱਧ ਹੋਊਗਾ ਫਿਰ ਕੌਣ ਆਊਗਾ?
ਹੂੰ, ਸਹੀ ਗੱਲ ਹੈ, ਇਹ ਵੀ ਹੈ।
ਗੱਲ ਇਹ ਹੈ ਨਾ ਬਸ, ਕਿਉਂਕਿ ਕੰਪੀਟੀਸ਼ਨ ਹੈ ਮਾਰਕੀਟ 'ਚ ਅੱਜ ਕੱਲ੍ਹ ਪੂਰਾ, ਰੇਟ ਵੱਧ ਲਾ ਹੀ ਨਹੀਂ ਸਕਦੇ ਤੁਸੀਂ।
ਤੁਸੀਂ ਹੂੰ। ਅੱਛਾ, ਸਹੀ ਹੈ। ਤੇ ਬਾਈ ਤੁਸੀਂ ਵੀ ਲੈਣ ਆਏ ਹੋ ਜੀ?
ਮੈਂ ਵੀ ਲੈਣ ਆਇਆ ਜੀ।
ਹੂੰ।
ਇਹ ਤੁਸੀਂ ਬੋਲਣ ਲੱਗ ਗਏ, ਮੈਂ ਇਸ ਕਰਕੇ ਰੁਕ ਗਿਆ। ਮੈਂ ਤਾਂ ਪਹਿਲਾਂ ਦੋ ਜੀ, ਮੇਰੇ ਦੁਕਾਨ 'ਤੇ ਕੋਈ ਹੈ ਨਹੀਂਗਾ, ਮੈਨੂੰ ਜਲਦੀ ਦਿਓ।
ਹਾਂ। ਅੱਛਾ, ਸੱਚੀ ਇਹ ਉਹ ਸਸਤੇ ਦਿੰਦੇ ਫੋਨ?
ਮੈਂ ਮੇਰੇ ਗੁਆਂਢ 'ਤੇ ਜੀ, ਮੈਂ ਤਾਂ ਦੇਖ ਕੇ ਗੁਬਾਰੇ ਲੱਗੇ ਸੀਗੇ, ਇਹਨੂੰ ਦੇਖ ਕੇ ਮੈਂ ਕਿਹਾ ਖਤਮ ਨਾ ਹੋ ਜੇ ਸਮਾਨ ਕਿਤੇ, ਤੇ ਮੈਨੂੰ ਦਿਓ ਜੀ ਪਹਿਲਾਂ,
ਹੂੰ। ਹੂੰ।
ਹਾਂਜੀ ਹਾਂਜੀ, ਲਓ ਸਰ, ਲਓ
ਹੂੰ।
ਦਿਓ ਜੀ ਮੈਨੂੰ।
ਲਓ।
ਬਾਈ ਜੀ, ਕਿਵੇਂ ਰੇਟ ਰੂਟ ਸਹੀ ਹੈ ਇਹਨਾਂ ਦਾ?
ਬਿਲਕੁਲ ਜੈਨੂਅਨ ਇਕਨੋਮਿਕਲ ਰੇਟ ਹੈ, ਬਿਲਕੁਲ ਜਾਇਜ਼ ਹੈ।
ਹੂੰ। ਅੱਛਾ, ਸਹੀ ਹੈ ਰੇਟ।
ਪੂਰੇ ਗਾਹਕ ਨਾਲ ਪੂਰਾ ਕੋਆਪਰੇਟ ਕਰਕੇ ਚੱਲਦੇ ਆ,
ਹੂੰ।
ਘਰ ਇਹਨਾਂ ਨੂੰ ਦਿਓ।
ਕੋਈ ਐਸੀ ਵੈਸੀ ਗੱਲ ਨਹੀਂ ਹੈ।
ਅੱਛਾ,
ਜੋ ਰੇਟ ਵੱਧ ਲੱਗ ਜੂ ਨਾ, ਮਾਰਕੀਟ ਨਾਲ ਸਾਰਿਆਂ ਨਾਲੋਂ ਰੇਟ ਘੱਟ ਹੋਊਗਾ ਇਹਨਾਂ ਦਾ।
ਘੱਟ ਹੀ ਹੈ ਰੇਟ ਵੀ।
ਹਾਂ, ਫਿਰ ਫਿਰ ਨਾ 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 ਨਾ, ਐਸੀ ਨਾ ਨਾ, ਐਸੀ ਕੋਈ ਚੱਕਰ ਨਹੀਂ, ਐਸਾ ਕੋਈ ਚੱਕਰ ਨਹੀਂ ਹੈ।
ਉਹ ਮੈਂ ਗਿਫਟ ਦੇਈ ਜਾਂਦਾ ਕਿਤੇ, ਉਹ ਗਿਫਟ ਦੇ ਚੱਕਰਾਂ 'ਚ ਉੱਧਰੋਂ ਉਹਨੇ ਕੁ ਪੈਸੇ ਉੱਧਰੋਂ ਠੋਕ ਦੇਣਾ। ਹੂੰ।
ਮਾਰਕੀਟ ਕੰਪਨੀ ਰੇਟ ਤੋਂ ਹੀ ਲੈਸ ਕਰਕੇ ਦੇਣਗੇ, ਵਿਸ਼ਵਾਸ ਕਰਕੇ ਤੁਹਾਨੂੰ ਆਉਣਾ ਪਊਗਾ।
ਅੱਛਾ। ਹੂੰ।
ਤੇ ਬਾਈ ਜੀ, ਆਪਣੇ ਕੋਲ ਹੋਰ ਬਾਕੀ ਅਸੈਸਰੀ ਵੀ ਹੁੰਦੀ ਹੈ ਕਿ ਮੰਨ ਲਓ ਫੋਨ ਦੀ ਕੋਈ ਅਸੈਸਰੀ ਲੈਣੀ?
ਉਦੋਂ ਇਲਾਵਾ ਕਿਸੇ ਵੀ ਬ੍ਰਾਂਡ ਦੀ ਬੋਟ ਦੀ ਅਸੈਸਰੀ ਆਪਣੇ ਕੋਲ ਸਾਰੀ ਬੋਟ ਦੇ ਨਾਲ। ਕੋਈ ਵੀ ਤੁਸੀਂ ਵੱਡੇ ਹੈੱਡਫੋਨ ਲੈਣਾ, ਬੋਟ ਦੀ ਅਸੈਸਰੀ ਲੈ ਸਕਦੇ ਹੋ, ਇਹਦੀ ਸਾਲ ਦੀ ਗਾਰੰਟੀ ਹੈ, ਵਿਦ ਬਿੱਲ ਹੈ, ਸਾਲ ਦੀ ਗਾਰੰਟੀ, ਸਾਰੀ ਅਸੈਸਰੀ ਤੁਹਾਨੂੰ ਮਿਲੂਗਾ।
ਅੱਛਾ।
ਉਸ ਤੋਂ ਇਲਾਵਾ ਕੋਈ ਸਟੈਂਡ, ਸੈਲਫੀ ਸਟਿੱਕ ਹੈ, ਹੈੱਡਫੋਨ ਹੈ, ਏਅਰਪੋਡ ਹੈ, ਠੀਕ ਹੈ ਨਾ, ਸਾਰੇ ਤੁਹਾਨੂੰ ਮਿਲਣਗੇ। ਉਸ ਤੋਂ ਇਲਾਵਾ ਤੁਹਾਨੂੰ ਕੈਮਰੇ ਹੈ, ਜਿਵੇਂ ਵੀ ਕੈਮਰੇ ਚਾਹੀਦੇ ਆ, ਉਹ ਵੀ ਤੁਹਾਡੇ ਕੋਲ ਮਿਲਣਗੇ ਤੁਹਾਨੂੰ, ਠੀਕ ਹੈ ਨਾ।
ਹੂੰ ਅੱਛਾ, ਆ ਸਾਰੇ ਇੱਧਰ ਲੱਗੇ ਵੀ ਪਏ ਮੈਨੂੰ ਲੱਗਦਾ ਹਨਾ, ਏਅਰਪੋਰਟ ਵਗੈਰਾ ਸਾਰੇ।
ਆ ਸਾਰੇ ਏਅਰਪੋਡ ਹੈ, ਅਸੈਸਰੀ ਹੈ ਸਾਰੀ, ਕੀਪੈਡ ਫੋਨ ਹੈ ਜਿਵੇਂ ਨੋਕੀਆ ਦੇ, ਇਹਦੇ ਵੀ ਸਾਰੇ ਰਿਪਲੇਸਮੈਂਟ ਗਾਰੰਟੀ ਇੱਕ ਇੱਕ ਸਾਲ ਦੀ, ਠੀਕ ਹੈ ਨਾ।
ਹੂੰ ਅੱਛਾ।
ਸਾਰਿਆਂ ਨੂੰ ਡਿਸਕਾਊਂਟ ਰੇਟ ਹੈ। ਜੇ ਕੋਈ ਵੀ ਸਮਾਰਟਫੋਨ ਲਓਗੇ, ਗਿਫਟ ਹੈ। ਉਹ ਤੋਂ ਇਲਾਵਾ ਜੇ ਕਿਸੇ ਨੇ ਕੋਈ ਫਾਈਨੈਂਸ ਕਰਾਉਣਾ ਹੈ, ਜ਼ੀਰੋ ਪਰਸੈਂਟ ਤੇ ਫਾਈਨੈਂਸ ਕਰਦੇ ਆ, ਬਜਾਜ ਵੀ ਚੱਲਦਾ ਫਾਈਨੈਂਸ, ਸੈਮਸੰਗ ਫਾਈਨੈਂਸ ਵੀ ਹੈ, ਵੀ ਆਲਰੇਡੀ ਸਾਰੇ ਹੈ, H D B, I D F C। ਜੇ ਕਿਸੇ ਨੇ ਕ੍ਰੈਡਿਟ ਕਾਰਡ ਕਰਾਉਣਾ, ਕੋਈ ਵੀ ਫੋਨ ਲੈਣੇ ਹੋ, ਕ੍ਰੈਡਿਟ ਕਾਰਡ ਤੇ ਐਕਸਟਰਾ ਡਿਸਕਾਊਂਟ ਆ, ਦੋ ਦੋ ਹਜ਼ਾਰ ਰੁਪਏ ਡਿਸਕਾਊਂਟ ਚੱਲੀ ਜਾਂਦਾ, ਠੀਕ ਹੈ ਨਾ।
ਅੱਛਾ,
ਉਸ ਤੋਂ ਇਲਾਵਾ ਜਿਵੇਂ ਕੋਈ ਵੀ ਫੋਨ ਲੈਣਾ ਤੁਸੀਂ ਕ੍ਰੈਡਿਟ ਕਾਰਡ, ਜਿਵੇਂ ਆਹ ਫੋਨ ਕ੍ਰੈਡਿਟ ਕਾਰਡ ਓਪੋ ਲੈਣਾ, ਜਿਵੇਂ ਆਹ ਮਾਡਲ ਹੈ, ਇਹ ਫੋਨ ਤੇ ਪੰਦਰਾਂ ਸੌ ਰੁਪਏ ਕ੍ਰੈਡਿਟ ਕਾਰਡ ਦਾ ਡਿਸਕਾਊਂਟ ਆ ਐਸ ਬੀ I ਕ੍ਰੈਡਿਟ ਕਾਰਡ ਤੇ, ਉਹ ਵੀ ਤੁਹਾਨੂੰ ਨਾਲ ਦੇਵਾਂਗੇ।
ਅੱਛਾ, ਇਹਦੇ ਤੇ।
ਹਾਂ, ਕਿਸੇ ਵੀ ਫੋਨ ਤੇ, ਸਾਰੇ ਫੋਨਾਂ ਦਾ ਡਿਸਕਾਊਂਟ ਚੱਲ ਹੀ ਰਿਹਾ।
ਅੱਛਾ, ਮੰਨ ਲਓ ਪੁਰਾਣਾ ਫੋਨ ਦੇ ਕੇ ਵੀ ਤੁਸੀਂ ਨਵਾਂ ਦੇ ਦਿੰਦੇ ਹੋ?
ਹਾਂ, ਪੁਰਾਣਾ ਫੋਨ ਦੇ ਕੇ ਤੁਸੀਂ ਉਹਦਾ ਐਕਸਚੇਂਜ ਆਫਰ 'ਚ ਉਹਦਾ ਵੀ ਤੁਹਾਨੂੰ ਮੈਕਸਿਮਮ ਪ੍ਰਾਈਸ ਤੇ ਤੁਹਾਨੂੰ ਪੁਰਾਣਾ ਫੋਨ ਤੋਂ ਅਸੀਂ ਕੱਟਾਂਗੇ, ਠੀਕ ਹੈ ਨਾ। ਤੁਹਾਨੂੰ ਨਵੇਂ ਫੋਨ ਤੇ ਜਿਹੜੇ ਆਫਰ ਮਿਲਨੇ ਆ, ਪੁਰਾਣੇ ਫੋਨ ਤੇ ਵੀ ਐਕਸਚੇਂਜ ਆਫਰ ਦਵਾਂਗੇ, ਠੀਕ ਹੈ। ਬਾਕੀ ਜਿਹੜੇ ਗਿਫਟ ਆ, ਉਹ ਤਾਂ ਨਾਲ ਦੇਣੇ ਹੀ ਦੇਣੇ ਆ, ਠੀਕ ਹੈ ਨਾ।
ਟਰਾਈ ਕਰਕੇ ਆਏ ਨਾ ਆਸੇ ਪਾਸੇ ਤੁਹਾਡੇ ਕੋਲ ਹੈ, ਕਿਤੇ ਤੁਸੀਂ ਵੱਧ ਠੋਕ ਦਿਓ ਰੇਟ।
ਟਰਾਈ ਕਰਕੇ ਆਓ ਸਰ, ਬਿਲਕੁਲ ਬੇਫਿਕਰ ਹੋ ਕੇ। ਹਾਂਜੀ ਹਾਂਜੀ ਨਹੀਂ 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 ਡਿਸਕਾਊਂਟ ਕਰਕੇ ਆਓ, ਉਹ ਡਿਸਕਾਊਂਟ ਰੇਟ ਹੀ ਟਰਾਈ ਕਰਕੇ ਆਓ, ਡਿਸਕਾਊਂਟ ਰੇਟ ਹੀ ਤੁਹਾਨੂੰ ਲੱਗੂਗਾ, ਬੈਸਟ ਹੈ ਜੀ।
ਅੱਛਾ, ਤੇ ਆ ਅੱਗੇ ਆ ਕੇ ਦਿਖਾ ਦੀ ਮਾੜਾ ਹਨਾ, ਸਾਰੇ ਫੋਨ ਨਵੇਂ ਆ ਨਾ ਜਿੰਨੇ ਪਏ ਸਾਰੇ ਹਨਾ, ਸਾਰੇ ਫੋਨ ਨਵੇਂ ਨੇ ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ।
ਹਾਂਜੀ, ਸਾਰੇ ਨਵੇਂ ਫੋਨ ਹੈ ਜੀ ਸਾਰੇ। ਹਾਂਜੀ ਹਾਂਜੀ, ਠੀਕ ਹੈ ਨਾ।
ਇਹ ਤੋਂ ਇਲਾਵਾ ਅਸੈਸਰੀ ਲੈਣੀ ਤੁਸੀਂ, ਛੋਟੇ ਫੋਨ ਵੀ ਮਿਲ ਜਾਣੇ ਹਨਾ। ਇਹ ਤੋਂ ਬਾਅਦ ਅਸੈਸਰੀ ਸਾਰੀ ਤੁਹਾਨੂੰ ਮਿਲ ਜਾਣੀ ਇੱਥੋਂ। ਇੱਧਰ ਵੀ ਤੁਸੀਂ ਦੇਖ ਲਓ ਹਨਾ, ਜਿਹੜੀ ਵੀ ਫੋਨ ਦੀ ਅਸੈਸਰੀ ਚਾਹੀਦੀ ਸਾਰੀ।
ਬੋਟ ਦੀ ਅਸੈਸਰੀ ਹੈ, ਰੀਅਲਮੀ ਦੀ ਅਸੈਸਰੀ ਹੈ, ਐਮ ਆਈ ਦੀ ਅਸੈਸਰੀ ਹੈ, ਸਾਰੇ ਤੁਹਾਨੂੰ ਮਿਲ ਗਏ।
ਹੂੰ
ਵੱਡੇ ਹੈੱਡਫੋਨ ਕੋਈ ਵੀ ਤੁਹਾਨੂੰ ਚਾਹੀਦੇ ਹੈ, ਸੈਲਫੀ ਸਟਿੱਕ ਹੈ, ਟ੍ਰਾਈਪੋਡ ਸਟੈਂਡ ਹੈ, ਵਲੌ ਜਿਨ੍ਹਾਂ ਨੇ ਵਲੌਗਿੰਗ ਕਰਨੀ ਹੁੰਦੀ ਹੈ, ਉਹਦੇ ਵਾਸਤੇ ਵੀ ਟ੍ਰਾਈਪੋਡ ਸਟੈਂਡ ਪਈ ਹੈ, ਠੀਕ ਹੈ ਨਾ।
ਹੂੰ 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 ਅੱਛਾ,
ਉਹ ਵੀ ਤੁਹਾਨੂੰ ਸਾਰੀ ਅਸੈਸਰੀ ਮਿਲੂਗੀ, ਸਪੀਕਰ ਹੈ ਕੋਈ, ਸਾਰੇ ਤੁਹਾਨੂੰ।
ਤੇ ਬਈ ਹੁਣ ਆਪਣੀ ਲੋਕੇਸ਼ਨ ਕੀ ਇੱਥੋਂ ਨਵੀਂ ਦੁਕਾਨ ਦੀ ਜਿਹੜੀ ਹੈ?
ਲੋਕੇਸ਼ਨ ਹੈ ਆਪਣੀ ਬਈ ਇਹ ਨਵੀਂ ਦੁਕਾਨ ਦੀ ਪਾਣੀ ਅ, ਸੁਭਾਸ਼ ਮਾਰਕੀਟ, ਪਾਣੀ ਵਾਲੀ ਟੈਂਕੀ ਦੇ ਸਾਹਮਣੇ, ਬਿਲਕੁਲ ਗਿਆਨੀ ਪਰੌਂਠਾ ਸਾਹਮਣੇ।
ਅੱਛਾ ਅੱਛਾ,
ਹਾਂ, ਠੀਕ ਹੈ ਨਾ, ਰੰਧਾਵਾ ਮੋਬਾਈਲਸ। ਹਾਂਜੀ ਹਾਂਜੀ, ਠੀਕ ਹੈ ਨਾ ਜੀ।
ਉਹ ਭਾਈ ਸਾਹਿਬ, ਮੈਨੂੰ ਤਾਂ ਦੇ ਦਿਓ ਜੀ, ਮੈਂ ਤਾਂ
ਬਾਈ ਬੜਾ
ਲਓ ਸਰ, ਲਓ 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 ਲਓ
ਜਾਣਾ ਮੈਨੂੰ
ਕਾਹਲਾ ਬਾਈ ਨੂੰ ਦਿਓ।
ਲਓ ਸਰ,
ਮੈਨੂੰ ਦੋ ਮੇਰੀ
ਤੇ ਬਾਈ ਜੀ, ਜਿਨ੍ਹਾਂ ਨੇ ਵੀ ਹੁਣ ਕੋਈ ਵੀ ਫੋਨ ਲੈ ਕੇ ਆਣਾ ਨਾ, ਤੁਸੀਂ
ਲਓ, ਇਹਨਾਂ ਨੂੰ ਦਿਓ ਜੀ।
ਗਿਫਟ ਦੇ ਦਿਓ ਮੈਨੂੰ।
ਇੱਥੋਂ ਜਿਹੜਾ ਵੀ ਨਵਾਂ ਫੋਨ ਲੈ ਕੇ ਜਾਓਗੇ ਤੇ ਰੇਟ ਵੀ ਤੁਹਾਨੂੰ ਘੱਟ ਲੱਗਣਾਗਾ।
ਲਓ ਸਰ, ਲਓ।
ਆਹ ਲੈ ਲਿਆ ਜੀ ਮੈਂ, ਲੈ ਲਿਆ ਜੀ।
ਹੂੰ ਆਹ ਲੈ ਲਿਆ ਜੀ। ਤੇ ਆਹ ਦੇਖ ਲਓ ਤੁਸੀਂ, ਆਹ ਬਾਈ ਨੇ ਫੋਨ ਲੈ ਲਿਆ ਤੇ ਨਾਲ ਆਹ ਗਿਫਟ ਦੇਤਾ ਬਾਈ ਨੂੰ, ਤੇ ਆਹ ਨਾਲ
ਕੈਰੀ ਬੈਗ ਦਿਓ, ਬਿਲਿੰਗ ਕਰਾਓ।
ਮੈਨੂੰ ਪੈਕ ਪੈਕ ਕਰ ਦਿਓ ਜੀ, ਪੈਕ ਕਰ।
ਦੋਨੇ ਦੋਨੇ ਚੀਜ਼ਾਂ ਦੋਨੇ ਚੀਜ਼ਾਂ ਮਿਲ ਗਈਆਂ ਜੀ।
ਹਾਂਜੀ ਹਾਂਜੀ, ਦੋਨੋਂ ਚੀਜ਼ਾਂ ਨਾਲ ਹੈ ਜੀ, ਫੋਨ ਵੀ ਦਿੱਤਾ
ਅੱਛਾ, ਆ
ਅੱਛਾ,
ਇਹਨਾਂ ਨੂੰ ਜੀ, ਠੀਕ ਹੈ ਨਾ।
ਦਿਓ।
ਤੇ ਆਹ ਦੋਨੇ ਚੀਜ਼ਾਂ ਬਾਈ ਨੂੰ ਨਾਲ ਦੇਤੀਆਂ।
ਠੀਕ ਹੈ, ਗਾਰਡ ਕਵਰ ਲਵਾਓ ਜੀ, ਗਾਰਡ ਕਵਰ ਵੀ ਨਾਲ ਲਾ ਕੇ ਦੇਵਾਂਗੇ ਜੀ,
ਤਾਂ ਬਾਈ ਜੀ ਜਿਨ੍ਹਾਂ ਨੇ ਵੀ ਹੁਣ, ਅੱਛਾ,
ਹਾਂ, ਗਾਰਡ ਲਾ ਦਿਓ ਇਹਦੇ।
ਕੋਈ ਐਕਸਟਰਾ ਚਾਰਜ ਨਹੀਂ।
ਉਹ ਵੀ ਲਾ ਕੇ ਜਾਊ ਉੱਥੇ।
ਹਾਂਜੀ ਹਾਂਜੀ, ਗਾਰਡ ਕਵਰ ਵੀ ਨਾਲ ਲਾ ਕੇ ਦੇਵਾਂਗੇ।
ਅੱਛਾ, ਗਾਰਡ ਕਵਰ ਵੀ ਨਾਲ ਲਾ ਕੇ ਦੇਣਾ। ਤਾਂ ਬਾਈ ਜੀ ਜਿਨ੍ਹਾਂ ਨੇ ਵੀ ਲੈ ਕੇ, ਇੱਧਰ ਦਿਖਾ ਦੀ ਹਨਾ, ਦੁਕਾਨ ਦੇ ਵਿੱਚ ਖਾਸੀ ਭੀੜ ਹੈਗੀ, ਜਿਨ੍ਹਾਂ ਨੇ ਫੋਨ ਨਵਾਂ ਲੈਣਾ, ਕਿਉਂਕਿ ਨਵੀਂ ਦੁਕਾਨ ਖੁੱਲੀ ਕਰਕੇ ਆਫਰਾਂ ਲਾ ਦੇ ਦਿੱਤੀਆਂ ਇਹਨਾਂ ਨੇ ਪਹਿਲਾਂ ਹੀ। ਤਾਂ ਲੋਕੇਸ਼ਨ ਬਾਈ ਨੇ ਦੱਸ ਦਿੱਤੀ ਆ, ਤਾਂ ਇੱਕ ਵਾਰੀ ਤੁਸੀਂ ਦੁਕਾਨ ਦੇ ਉੱਤੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।